ਹੈਲੋ ਦੋਸਤੋ, ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਪਿੰਡ ਨੱਥੋਕੇ ਤੋਂ ਅੱਜ ਪਿੰਡ ਮਿਹਰ ਸਿੰਘ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਇਆ। ਇੱਥੋਂ ਦੇ ਸਰਦਾਰ ਗੁਰਤੇਜ ਸਿੰਘ ਜੀ ਹਨ, ਜਿਨ੍ਹਾਂ ਨੇ 32 ਸੈਂਕੜੇ ਦੇ ਕਰੀਬ ਅੰਬੂਜਾ ਕਵਚ ਨਾਲ ਕੱਲ੍ਹ ਲੈਂਟਰ ਪਾਇਆ ਸੀ। ਇਸ ਉੱਪਰ ਜੋ ਕੰਪਨੀ ਵੱਲੋਂ ਸ਼ੀਟ ਦਿੱਤੀ ਗਈ ਆ, ਅੰਬੂਜਾ ਰਫ ਸਪੈਸ਼ਲ ਆ, ਉਹ ਸ਼ੀਟ ਵਿਛਾ ਦਿੱਤੀ ਗਈ ਆ। ਹੁਣ ਮੈਂ ਠੇਕੇਦਾਰ ਸਾਹਿਬਾਨ ਸਾਡੇ ਇਸ ਟਾਈਮ ਹੈ ਨਹੀਂ ਗੇ। ਠੇਕੇਦਾਰ ਬਲਵੰਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਪੁਰਾਣੇ ਕੰਪਨੀ ਨਾਲ ਜੁੜੇ ਹੋਏ ਹਨ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸੇ ਪਿੰਡ ਦੇ ਵਿੱਚ ਉਹਨਾਂ ਨੇ ਤਿੰਨ ਚਾਰ ਲੈਂਟਰ ਉੱਪਰ ਸ਼ੀਟ ਪਵਾਈ ਆ, ਜਿਨ੍ਹਾਂ ਦਾ ਮੋਬਾਇਲ ਨੰਬਰ ਹੈਗਾ 99141 81343। ਔਰ ਇਸ ਘਰ ਦੇ ਮਾਲਕ ਵੀਰ ਗੁਰਮੇਲ ਸਿੰਘ ਜੀ, ਜੋ ਕਿ ਪੋਲੈਂਡ ਦੇ ਵਿੱਚ ਰਹਿੰਦੇ ਹਨ, ਉਹਨਾਂ ਨੇ ਵੀ ਇਹ ਵੀਡੀਓ ਰਾਹੀਂ ਦੇਖਿਆ ਪਹਿਲਾਂ ਵੀਡੀਓ ਕਾਲ ਕਰਕੇ, ਔਰ ਉਹਨਾਂ ਦਾ ਨੰਬਰ ਹੈਗਾ 9814177546। ਇਸ ਟਾਈਮ ਸਾਡੇ ਕੋਲੇ ਘਰ ਮਾਲਿਕ ਤਾਂ ਹੈ ਨਹੀਂ ਔਰ ਸਾਡੇ ਠੇਕੇਦਾਰ ਸਾਹਿਬਾਨ ਵੀ ਹੈ ਨਹੀਂ ਗੇ। ਇਸ ਟਾਈਮ ਸਾਡੇ ਕੋਲੇ ਜੋ ਕਿ ਕੰਮ ਕਰਨ ਨਾਲ ਸੰਬੰਧਿਤ ਇੱਥੇ ਮਿਸਤਰੀ ਹਨ। ਹੁਣ ਉਹਨਾਂ ਕੋਲੇ ਪੁੱਛਦੇ ਹਾਂ ਇਸ ਸ਼ੀਟ ਦੇ ਬਾਰੇ ਉਹਨਾਂ ਦੀ ਕੀ ਰਾਏ ਹੈ। ਹੁਣ ਸਾਡੇ ਕੋਲੇ ਇਸ ਟਾਈਮ ਮਿਸਤਰੀ ਸਾਹਿਬਾਨ ਹਨ, ਮੈਂ ਉਹਨਾਂ ਤੋਂ ਪੁੱਛਦਾ ਇਸ ਚੀਜ਼ ਬਾਰੇ ਉਹਨਾਂ ਦਾ ਕੀ ਸੁਝਾਅ ਹੈ। ਮਿਸਤਰੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੈਂਟਰ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਮੁਬਾਰਕਾਂ ਜੀ, ਤੁਹਾਨੂੰ ਵੀ ਮੁਬਾਰਕਾਂ।
ਇਸ ਟਾਈਮ ਆਪਣੇ ਕੋਲੇ ਘਰ ਮਾਲਕ ਵੀ ਹੈ ਨਹੀਂ ਗੇ, ਠੇਕੇਦਾਰ ਸਾਹਿਬਾਨ ਦਾ ਵੀ ਹੋਰ ਥਾਂ ਤੇ ਕੰਮ ਚੱਲੀ ਜਾਂਦਾ, ਉਹ ਵੀ ਆਪਣੇ ਨਾਲ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੁਸੀਂ ਲੈਂਟਰ ਕੱਲ੍ਹ ਪਾਇਆ ਸੀਗਾ ਜੀ?
ਹਾਂਜੀ, ਕੱਲ੍ਹ ਪਾਇਆ ਜੀ ਕੱਲ੍ਹ।
ਜਿੱਦਾਂ ਇਹ ਸ਼ੀਟ ਆ, ਮੈਂ ਬਾਘੇ ਪੁਰਾਣੇ ਤੋਂ ਲੈ ਕੇ ਆਇਆ, ਆਪਣੇ ਟਾਈਮ ਤੇ ਸਹੀ ਆ ਗਿਆ ਜੀ?
ਹਾਂਜੀ ਹਾਂਜੀ। ਬਿਲਕੁਲ ਸਹੀ ਜੀ, ਬਿਲਕੁਲ।
ਤੁਸੀਂ ਅੰਦਾਜ਼ਾ ਇਸ ਪਿੰਡ ਦੇ ਵਿੱਚ ਕਿੰਨੇ ਲੈਂਟਰ ਪਾਏ ਨੇ?
ਇਸ ਪਿੰਡ ਦੇ ਵਿੱਚ ਜੀ ਅਸੀਂ ਘੱਟੋ ਘੱਟ 8-9 ਲੈਂਟਰ ਪਾ ਦਿੱਤੇ ਆ।
8-9 ਲੈਂਟਰ ਪਾਏ ਤੇ ਔਰ ਰਿਜ਼ਲਟ ਤੁਹਾਨੂੰ ਕਿੱਦਾਂ ਲੱਗਦਾ?
ਬਹੁਤ ਵਧੀਆ ਰਿਜ਼ਲਟ ਹੈ ਜੀ, ਬਹੁਤ ਵਧੀਆ।
ਇਹ ਜਿਹੜੀ ਰੇਤਾ ਬਜਰੀ ਸੀਮੈਂਟ ਆ, ਤੁਸੀਂ ਕਿੱਥੋਂ ਲੈਂਦੇ ਹੋ?
ਅਸੀਂ ਜੀ ਇੱਥੇ ਜੀਰੇ ਸਾਡੀ ਦੁਕਾਨ ਆ ਗੋਲਡੀ।
ਭਾਰਤ ਟ੍ਰੇਡ ਕੰਪਨੀ ਗੋਲਡੀ ਜੀ ਤੋਂ ਲਿਆ ਸੀ?
ਹਾਂਜੀ ਹਾਂਜੀ।
ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ? ਸਾਹਮਣੇ ਸਾਹਮਣੇ ਦੇਖੋ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸਰਵਿਸ ਉਹਨਾਂ ਦੀ।
ਵਾਜਬ ਰੇਟਾਂ 'ਤੇ ਸਮਾਨ ਦੇ ਰਹੇ ਹਨ।
ਹਾਂਜੀ ਹਾਂਜੀ।
ਜਿੱਦਾਂ ਮੈਂ ਸ਼ੀਟ ਲੈ ਕੇ ਆਉਣਾ, ਇਹ ਸਿਰਫ ਸ਼ੀਟ ਕੰਪਨੀ ਵੱਲੋਂ ਅੰਬੂਜਾ ਕਵਚ ਸੀਮੈਂਟ ਨਾਲ ਹੀ ਮਿਲਦੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਇਹ ਸ਼ੀਟ ਦਾ ਕਦੇ ਤੁਹਾਡੇ ਤੋਂ ਕੋਈ ਪੈਸਾ?
ਨਹੀਂ ਨਹੀਂ, ਬਿਲਕੁਲ ਹੀ ਨਹੀਂ।
ਘਰ ਮਾਲਕ ਤੋਂ?
ਨਹੀਂ ਨਹੀਂ, ਬਿਲਕੁਲ ਨਹੀਂ।
ਜਿਹੜੀ ਤੁਹਾਨੂੰ ਮੇਰੇ ਕੰਮ ਕਰਨ ਦੀ ਸਰਵਿਸ ਆ, ਉਹ ਤੁਹਾਨੂੰ ਕਿੱਦਾਂ ਲੱਗਦੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਟਾਈਮ ਸਿਰ ਪਹੁੰਚਦੇ ਤੁਸੀਂ।
ਮੈਂ ਆਪਣੇ ਟਾਈਮ ਤੇ ਸਹੀ ਪਹੁੰਚ ਜਾਂਦਾ ਜੀ?
ਬਿਲਕੁਲ ਬਿਲਕੁਲ।
ਮੈਂ ਫਿਰ ਤੋਂ ਘਰ ਮਾਲਕ ਨੂੰ ਇਸ ਲੈਂਟਰ ਦੀਆਂ ਵਧਾਈਆਂ ਦਿੰਦਾ। ਸਾਡੇ ਇਹ ਗੁਰਮੇਲ ਸਿੰਘ ਆ ਜੋ ਕਿ ਪੋਲੈਂਡ ਦੇ ਵਿੱਚ ਬੈਠੇ ਹਨ ਵੀਰ, ਮੈਂ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਕਹਿੰਦਾ ਔਰ ਇਸ ਲੈਂਟਰ ਦੀਆਂ ਵਧਾਈਆਂ ਦਿੰਦਾ। ਸਾਡੇ ਠੇਕੇਦਾਰ ਵੀ ਵਧਾਈ ਦੇ ਪਾਤਰ ਹਨ, ਸਾਡੇ ਨਾਲ ਤਕਰੀਬਨ ਇਸ ਕੰਪਨੀ ਦੇ ਵਿੱਚ 12 ਸਾਲ ਤੋਂ ਜੁੜੇ ਹੋਏ ਹਨ।
ਅੱਛਾ ਜੀ।
ਜਿਹੜੇ ਭਾਰਤ ਟ੍ਰੇਡ ਕੰਪਨੀ ਦੀ ਸਰਵਿਸ ਵੀ ਬਹੁਤ ਵਧੀਆ ਹੈ।
ਹਾਂਜੀ ਹਾਂਜੀ।
ਮੈਂ ਫਿਰ ਤੋਂ ਸਾਡੇ ਠੇਕੇਦਾਰ ਬਲਵੰਤ ਸਿੰਘ ਜੀ, ਘਰ ਮਾਲਕ ਗੁਰਤੇਜ ਸਿੰਘ ਜੀ ਔਰ ਸਾਡੇ ਅੰਬੂਜਾ ਕੰਪਨੀ ਵਿੱਚ ਇੰਜੀਨੀਅਰ ਸਾਡੇ ਗੁਰਪ੍ਰੀਤ ਸਰ ਮੋਗਾ ਜੀ ਦਾ ਮੈਂ ਅਮਰੀਕ ਸਿੰਘ ਸਾਰੇ ਮਿਸਤਰੀ ਠੇਕੇਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।